ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਦੀ ਮਿੱਟੀ ਚੋਂ ਖੁਸ਼ਬੂ ਐਸੀ ਆਉਂਦੀ ਏ ਕਿ ਬਿਨਾਂ ਫਲ ਦੀ ਆਸ ਰੱਖੇ ਕਿਵੇਂ ਕਿਸੇ ਲਈ ਜੀਣਾ, ਇਨਸਾਨੀਅਤ ਇਹੋ ਸਿਖਾਉਂਦੀ ਏ ਕਿ ਖੂਨਦਾਨ ਮਹਾਦਾਨ, ਖੂਨਦਾਨ ਨਾਲ ਮਿਲਦਾ ਹੈ ਕਿਸੇ ਨੂੰ ਜੀਵਨ ਦਾਨ, ਤੇ ਖੂਨਦਾਨ ਦੀ ਸੇਵਾ ਬਗਾਨਿਆਂ ਨਾਲ ਵੀ ਗੂੜਾ ਰਿਸ਼ਤਾ ਬਣਾਉਂਦੀ ਏ, ਬਗਾਨਿਆਂ ਨਾਲ ਵੀ ਗੂੜਾ ਰਿਸ਼ਤਾ ਬਣਾਉਂਦੀ ਏ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਸਾਡੇ ਸ਼ਹੀਦ, ਜੋ ਉਹਨਾਂ ਦੇ ਜੀਵਨ ਕਾਲ ਤੇ ਨਜ਼ਰ ਮਾਰੀਏ ਬਹੁਤ ਐਪਿਕ ਹੈ, ਲੇਕਿਨ ਉਹਨਾਂ ਨੇ ਆਪਣੀ ਜਵਾਨੀ ਸਾਡੇ ਲਈ ਨਿਸ਼ਾਵਰ ਕਰ ਦਿੱਤੀ। ਤੇ ਉਸੇ ਤਰੀਕੇ ਉਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ ਉਹਨਾਂ ਦੇ ਜਨਮ ਦਿਵਸ ਤੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ, ਇਹ ਸਾਰੇ ਵੱਡੇ ਭਰਾ ਆ, ਸਤਿਕਾਰਯੋਗ ਆ, ਇਹਨਾਂ ਨੇ ਖੂਨਦਾਨ ਦਾ ਵਿਸ਼ਾਲ ਖੂਨਦਾਨ ਦਾ ਕੈਂਪ ਇੱਥੇ ਲਗਾਇਆ, ਕਿਉਂਕਿ ਜਿਹੜਾ ਇੱਥੋਂ ਰਗਾਂ ਚੋਂ ਖੂਨ ਨਿਕਲਣਾ, ਜਦ ਕਿਸੇ ਹੋਰ ਦੀਆਂ ਰਗਾਂ 'ਚ ਦੌੜਨਾ ਤਾਂ ਉਹਨੇ ਜ਼ਿੰਦਗੀ ਬਣ ਕੇ ਦੌੜਨਾ। ਔਰ ਇਹਨਾਂ ਬਾਰੇ ਗੱਲਬਾਤ ਕਰਾਂ ਤਾਂ ਇਕੱਲਾ ਇਹ ਵਿਸ਼ਾਲ ਖੂਨਦਾਨ ਕੈਂਪ ਨਹੀਂ, ਹੋਰ ਵੀ ਬਹੁਤ ਸਾਰੇ ਸੋਸ਼ਲ ਕੰਮ ਕਰਦੇ ਆ, ਇਸੇ ਕਰਕੇ ਇਹਨਾਂ ਦਾ ਆਸਰਾ ਵੱਡੇ ਭਰਾ ਵਰਗਾ। ਹੁਣ ਦੋ ਤਿੰਨ ਦਿਨਾਂ ਤੇ ਲੀਡਰ ਸਾਹਿਬਾਨਾਂ ਨੇ ਵੀ ਆਉਣਾ, ਫੁੱਲ ਮਾਲਾ ਅਰਪਿਤ ਕਰਨੀ ਹੈ, ਪਰ ਗੱਲ ਉੱਥੇ ਹੀ ਟਿਕ ਜਾਂਦੀ ਹੈ, ਉਸ ਤੋਂ ਬਾਅਦ ਦੂਸ਼ਣਬਾਜ਼ੀ ਸ਼ੁਰੂ ਹੋ ਜਾਣੀ ਹੈ। ਲੇਕਿਨ ਇਹਨਾਂ ਨੇ ਜਿਹੜਾ ਕਾਰਜ ਕੀਤਾ ਉਸ ਨਾਲ ਕਿਸੇ ਦੇ ਘਰ 'ਚ ਖੁਸ਼ੀ ਜਾਣੀ ਹੈ। ਸਾਰੇ ਸਤਿਕਾਰਯੋਗ ਵੱਡੇ ਵੀਰ ਨੇ, ਲੇਕਿਨ ਮੈਂ ਗੱਲ ਕਰਨੀ ਚਾਹੁੰਦਾ ਪ੍ਰਧਾਨ ਸਾਹਿਬ ਮੱਖਣ ਹੰਸਰੋਂ ਜੀ, ਔਰ ਇਹ ਇਹੋ ਜਿਹਾ ਬੰਦਾ ਨਾ ਮੱਖਣ ਮੱਖਣ ਲਾਉਂਦਾ ਘੱਟ ਆ, ਗੱਲ ਸਿੱਧੀ ਮੂੰਹ ਤੇ ਕਰਦਾ। ਤੇ ਇੱਧਰਲੇ ਪਾਸੇ ਥਾਂਦੀ ਸਾਹਿਬ, ਇਹਨਾਂ ਨੂੰ ਤਾਂ ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਸੋਸ਼ਲ ਵਰਕ ਕਰਦੇ, ਔਰ ਸਾਰੇ ਭਰਾ ਸਤਿਕਾਰਯੋਗ ਨੇ। ਥਾਂਦੀ ਸਾਹਿਬ, ਸਵਾਲ ਤੁਹਾਡੇ ਤੋਂ ਲਵਾਂਗਾ। ਉਪਰਾਲਾ ਬਹੁਤ ਅੱਛਾ, ਮੈਂ ਅੰਦਰ ਨਿਗਾਹ ਮਾਰਿਆ ਆ ਔਰ ਮੈਨੂੰ ਲੱਗਦਾ ਸੌ ਯੂਨਿਟਾਂ ਹੋ ਜਾਣਗੀਆਂ, ਹਨਾ, ਵੱਧੇ ਵੱਧ ਹੋ ਜਾਣੀਆਂ।
ਧੰਨਵਾਦ ਜੀ, thank you. ਬਿਲਕੁਲ ਜੀ, ਬਿਲਕੁਲ ਜੀ,
ਔਰ ਮੇਰਾ ਖਿਆਲ ਥੋੜਾ ਉਹ ਪਜ਼ਲ ਹੋਇਆ ਕਿ ਬੰਦੇ ਆਈ ਜਾਂਦੇ ਆ, ਬਾਕੀ ਖਾਣ ਪੀਣ ਦਾ ਪ੍ਰਬੰਧ ਵੀ ਬਹੁਤ ਅੱਛਾ, ਮੁਲਾਜ਼ਮ ਵੀ ਪਹੁੰਚਿਆ, ਰੂਹ ਖੁਸ਼ ਹੁੰਦੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ
ਤੁਹਾਡਾ ਮੈਸੇਜ ਵੱਡੇ ਭਰਾ ਸਿੰਗਲਾ ਸਾਹਿਬ ਨੂੰ ਲਾਤਾ ਸੀ, ਪਟਨਾ ਨੇ ਨਹੀਂ ਤਾਂ ਆ ਜਾਣਾ ਸੀ, ਰਾਜਾ ਵੜਿੰਗ ਉਹਨਾਂ ਨਾਲ ਵੀ ਗੱਲ ਹੋ ਗਈ ਸੀ, ਪਰ ਪਟਨਾ ਨੇ ਸ਼ਾਇਦ ਪਹੁੰਚ ਜਾਂਦੇ, ਪਰ ਇੰਪੋਸੀਬਲ ਹੋ ਗਿਆ ਕਿਉਂਕਿ ਮੀਟਿੰਗ ਅਦਰ ਸਟੇਟ ਸੀ।
ਠੀਕ ਹੈ ਜੀ। ਨਹੀਂ, ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਪਰ ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤੇ ਲੋਕ ਫੁੱਲ ਮਾਲਾ ਅਰਪਿਤ ਕਰਕੇ ਸਮੇਂ ਦੇ ਇੱਕ ਜ਼ਿੰਮੇਵਾਰੀ ਖਤਮ ਹੋ ਗਈ, ਤੁਹਾਡੇ ਟੀਮ ਦੇ ਜ਼ਿਹਨ 'ਚ ਕਿਵੇਂ ਗੱਲ ਆਈ ਕਿ ਯਾਰ ਆਪਾਂ ਖੂਨਦਾਨ ਕੈਂਪ ਇੱਥੇ ਲਾਉਣਾ?
ਪਹਿਲਾਂ ਤਾਂ ਸਾਡੇ ਪੂਰੀ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੀ ਤਰਫੋਂ ਆਪ ਜੀ ਨੂੰ, pb32 channel ਨੂੰ ਜੀ ਆਇਆਂ ਨੂੰ ਜੀ।
ਜੀ
ਸੋ ਸਾਡਾ ਇਹ ਕੈਂਪ ਦਸਵਾਂ ਕੈਂਪ ਹੈ ਜੀ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦਾ।
ਜੀ
ਤੇ ਤੁਹਾਨੂੰ ਦੱਸਣਾ ਚਾਹੁੰਦੇ ਕਿ ਪੰਜਾਬ ਟੈਕਸੀ ਯੂਨੀਅਨ ਇੱਕ ਇੰਡੀਆ ਦੇ ਵਿੱਚ ਐਸੀ ਯੂਨੀਅਨ ਹੈ ਕਿ ਇਹਨੂੰ ਨਿਫਾ ਇੱਕ ਸੰਸਥਾ ਆ, ਉਹਦੇ ਵਿੱਚੋਂ ਪੂਰੇ ਇੰਡੀਆ ਦੇ ਵਿੱਚੋਂ ਫਸਟ ਅਵਾਰਡ ਮਿਲਿਆ ਸੀ ਸਭ ਤੋਂ ਵੱਧ ਕੈਂਪ ਲਾਉਣ ਦਾ।
ਹੂੰ
ਸਾਨੂੰ ਕਰਨਾਲ ਜਾ ਕੇ ਦਿੱਤਾ ਸੀ ਸੀ ਐਮ ਸਾਹਿਬ ਖੱਟ ਖੱਟੜ ਸਾਹਿਬ ਨੇ।
ਠੀਕ ਹੈ ਜੀ।
ਹਾਂਜੀ, ਕਰਨਾਲ ਸਾਨੂੰ ਸੱਦਿਆ ਸੀ। ਉਹਨੇ ਇੱਕ ਨਿਫਾ ਕੰਪਨੀ ਰੱਖਿਆ ਸੀ ਵੀ ਇੱਕ ਟਾਈਮ ਦਿੱਤਾ ਸੀ ਵੀ ਤਿੰਨ ਮਹੀਨਿਆਂ 'ਚ ਜਿਹੜੀ ਸਭ ਤੋਂ ਵੱਧ ਸੰਸਥਾ ਕੈਂਪ ਲਾਊਗੀ ਤੇ ਅਸੀਂ ਉਹਨਾਂ ਨੂੰ, ਹਾਂਜੀ, ਖੂਨਦਾਨ ਕੈਂਪ ਲਾਊਗੀ, ਅਸੀਂ ਉਹਨਾਂ ਨੂੰ ਵੀ ਅਵਾਰਡ ਦਿਆਂਗੇ।
ਖੂਨਦਾਨ ਕੈਂਪ ਮਤਲਬ? ਠੀਕ ਹੈ
ਤੋ ਅਸੀਂ ਸਾਡੀ ਜਿਹੜੀ ਪੰਜਾਬ ਟੈਕਸੀ ਆਪਰੇਟਰ ਜਿਹਨੂੰ ਉਸ ਟਾਈਮ ਸਾਡੇ ਇੱਕ ਕ੍ਰਿਸ਼ਨ ਬੱਤਰਾ ਜੀ ਸਾਡੇ ਪ੍ਰਧਾਨ ਸੀਗੇ, ਉਹਨੇ ਸਾਨੂੰ ਸਾਰੀ ਸਟੇਟ ਬਾਡੀ ਨੂੰ ਹੁਕਮ ਲਾਇਆ ਵੀ ਆਪਾਂ ਇਹਦੇ ਵਿੱਚ ਆਪਾਂ ਪਾਰਟੀਸਪੇਟ ਕਰਨਾ।
ਜੀ। ਜੀ
ਸੋ ਅਸੀਂ ਸਾਰਿਆਂ ਨੇ ਜ਼ਿਲ੍ਹਿਆਂ, ਜਿੰਨੇ ਜ਼ਿਲ੍ਹੇ ਸੀ, ਸਾਰਿਆਂ ਨੇ ਬਲੱਡ ਕੈਂਪ ਲਾਏ। ਜਦੋਂ ਉੱਥੇ ਰਿਪੋਰਟ ਪਹੁੰਚੀ ਉਹਨਾਂ ਕੋਲ ਛੇ ਮਹੀਨਿਆਂ ਬਾਅਦ, ਜਿਹੜਾ ਉਹਨੂੰ ਦੇਖਿਆ ਤੇ ਪੰਜਾਬ ਟੈਕਸੀ ਆਪਰੇਟਰ ਜਿਹਨੂੰ ਸਾਡੀ ਐਸੀ ਜਿਹਨੇ ਸਭ ਤੋਂ ਵੱਧ ਵੱਧ ਜਿਹੜੇ ਯੂਨਿਟ ਖੂਨਦਾਨ ਦੇ ਉਹ ਇਕੱਠੇ ਕੀਤੇ ਸੀ।
ਓਕੇ,
ਉਹ ਪੂਰਾ ਜਿਹੜਾ ਵੇਰਵਾ ਸੀ ਉਹ ਸੀ ਅਠਾਰਾਂ ਹਜ਼ਾਰ ਨੌ ਸੌ ਅੱਸੀ ਯੂਨਿਟ,
ਯਾਰ ਤਾੜੀਆਂ ਬਣਦੀਆਂ ਇੱਕ ਵਾਰੀ ਪਲੀਜ਼ ਸਾਡੀ ਟੀਮ ਵੀ ਤੇ ਤੁਸੀਂ ਆਪਣੇ ਲਓ।
ਹਨਾ।
ਅਠਾਰਾਂ ਹਜ਼ਾਰ, ਮਤਲਬ ਅਠਾਰਾਂ ਹਜ਼ਾਰ ਜ਼ਿੰਦਗੀਆਂ ਬਚਾਈਆਂ।
ਹਾਂਜੀ, ਅਠਾਰਾਂ ਜ਼ਿੰਦਗੀਆਂ ਬਚਾਈਆਂ ਜੀ।
ਹੂੰ
ਉਹਦੇ ਵਿੱਚ ਸਾਨੂੰ ਫਿਰ ਕਰਨਾਲ ਸੱਦਿਆ ਗਿਆ। ਕਰਨਾਲ ਸੱਦ ਕੇ ਸਾਨੂੰ ਖੱਟੜ ਸਾਹਿਬ ਨੇ ਸਾਨੂੰ ਫਸਟ ਅਵਾਰਡ ਸਾਨੂੰ ਦਿੱਤਾ ਸੀ। ਸੋ ਇਹ ਸਾਰਾ ਜੋ ਕੁਝ ਵੀ ਹੋਇਆ ਇਹ ਸਾਡੀ ਪੰਜਾਬ ਟੈਕਸੀ ਯੂਨੀਅਨ ਦੀ ਪੂਰੀ ਟੀਮ ਵੱਲੋਂ ਹੋਇਆ, ਨਾ ਕਿ ਕਿਸੇ ਇੱਕ ਵੱਲੋਂ। ਸੋ ਅੱਜ ਦਾ ਵੀ ਜਿਹੜਾ ਕੈਂਪ ਹੈ ਇਹ ਸਾਡਾ ਅੱਜ ਦਾ ਇੱਥੇ ਦਾ ਦਸਵਾਂ ਕੈਂਪ ਹੈ।
ਹੂੰ
ਇਹਦੇ ਵਿੱਚ ਮੇਰੀ ਪੂਰੀ ਜਿੰਨੀ ਨਵਾਂ ਸ਼ਹਿਰ ਦੀ ਟੀਮ, ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ਸਾਡੇ ਅੰਮ੍ਰਿਤਸਰ ਤੋਂ ਸਾਡੇ ਪ੍ਰਧਾਨ ਜੀ ਆਏ ਆ ਆਪਣੀ ਟੀਮ, ਇਹ ਭਾਜੀ ਮਜੀਠੇ ਤੋਂ ਆਏ ਆ ਜੀ, ਹਨਾ।
ਅੱਛਾ, ਅੰਮ੍ਰਿਤਸਰ ਤੋਂ ਆਏ ਆ,
ਤੇ
ਪਰ ਲੱਗਦੇ ਆਪਣੇ ਆਪਣੇ ਆ ਹੈ।
ਦੇਖੋ ਇਹ ਭਰਾ ਆ ਸਾਡੇ, ਹਨਾ। ਜਿਹੜੀ ਯੂਨੀਅਨ ਹੁੰਦੀ ਆ ਨਾ, ਜਦ ਕੋਈ ਵੀ ਜਦ ਯੂਨੀਅਨ ਜੁੜ ਜਾਂਦਾ ਉਹ ਇਦਾਂ ਨਹੀਂ ਕੋਈ ਕਹਿੰਦਾ ਜਿੱਦਾਂ ਮੰਨ ਲਓ ਅੱਜ ਕਿਸੇ ਨੂੰ ਕੱਲ੍ਹ ਕਦੇ ਹਰਿਆਣੇ 'ਚ ਲੋੜ ਪੈਂਦੀ ਹੈ ਨਾ, ਗੱਡੀ ਨਵੇਂ ਸ਼ਹਿਰ ਦੀ ਆ,
ਨਹੀਂ, ਮੇਰੇ ਕਹਿਣ ਦਾ ਮਤਲਬ ਚਿਹਰਾ ਬਗਾਨਾ ਨਹੀਂ ਲੱਗਦਾ, ਐਂ ਲੱਗਦਾ ਮੈਂ ਰੋਜ਼ ਦੇਖਦੇ ਹੁੰਦੇ ਆ।
ਉਹ ਹਰ ਸਾਲ ਆਉਂਦੇ ਆ ਜੀ, ਇੱਥੇ ਹੀ ਰਹਿੰਦੇ ਆ ਸਾਡੇ ਕੋਲ ਹੀ।
ਓਕੇ,
ਸੋ ਇਹ ਜਿਹੜਾ ਸਾਡਾ ਯੂਨਿਟ ਹੈ, ਸਾਡਾ ਜਿੰਨੀ ਵੀ ਸਾਡੀ ਇਹ ਸਾਡੇ ਨਾਲ ਖੜੇ ਆ, ਇਹਨੇ ਸਾਰਿਆਂ ਦੀ ਜਿਹੜੀ ਮਿਹਨਤ ਦੀ ਬਦੌਲਤ ਹੈ ਜੀ ਕੈਂਪ ਹੈ ਇਹ।
ਮੈਂ ਚਾਹੁੰਦਾ ਇੱਕ ਵਾਰੀ ਸਾਰਿਆਂ ਦਾ ਨਾਮ ਭਾਜੀ ਤੋਂ ਸ਼ੁਰੂ ਹੋ ਜਾਵੇ ਜੇ ਕੈਮਰਾ ਰੱਖ।
ਇਹ ਸਾਡੇ ਬਲਾਚੌਰ ਪ੍ਰਧਾਨ ਨੇ ਜਤਿੰਦਰ ਕੁਮਾਰ ਸੋਨੂ ਜੀ, ਸਾਡੇ ਜ਼ਿਲ੍ਹੇ ਦੇ ਚੇਅਰਮੈਨ ਦਲਾਵਰ ਸਿੰਘ ਜੀ ਭਾਜੀ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਤੋਂ ਸਾਡੇ ਸੋਨੂ ਨਵਾਣਾ ਜੀ ਨਾਲ ਪਹੁੰਚੇ ਆ, ਤੇ ਭਾਜੀ ਨੇ ਰੋਪੜ ਤੋਂ, ਅੰਮ੍ਰਿਤਸਰ ਤੋਂ, ਸੌਰੀ ਇਹ ਵੀ ਅੰਮ੍ਰਿਤਸਰ ਤੋਂ ਆਏ ਨੇ।
ਜੀ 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 ਜੀ
ਇਹ ਸਾਡੇ ਭਾਜੀ ਹੈਗੇ ਆ ਹੈਪੀ ਉਸਮਾਨਪੁਰ ਤੋਂ ਜੀ।
ਜੀ ਬੱਲੀ ਕਾਲੋ ਵਾਲਾ
ਇਹ ਸਾਡਾ ਬੱਲੀ ਕਾਹਲੋਂ ਵਾਲਾ, ਕਾਹਲੋਂ ਵਾਲਾ ਇਹ ਮੇਰੇ ਪਿੰਡ ਤੋਂ ਭਾਜੀ, ਸਾਡੇ ਬੈਂਕ ਦੇ ਦੂਏ ਦੇ ਮੁਲਾਜ਼ਮ ਨੇ ਸੁਸਾਇਟੀ ਦੇ, ਉੱਥੋਂ ਸਹਿਯੋਗ ਹਰ ਸਾਲ ਸਾਡੇ ਕੋਲ ਆਉਂਦੇ, ਇੱਥੇ ਉਹ ਪਹੁੰਚੇ ਨੇ।
ਸਹਿਯੋਗ ਦੇਣ, ਰੋਡ ਕੇ ਤੋਂ
ਰੋਡ ਕਿਲਾ ਢਾਬਾ ਇਹ ਜਿਹੜਾ ਆਪਣੇ ਅੰਮ੍ਰਿਤਸਰ ਜਾਂਦਿਆਂ ਨੂੰ ਜੰਡਿਆਲੇ ਕੋਲ ਉਹ ਆ ਜੀ। ਬਾਕੀ ਤੁਸੀਂ ਇਹਨਾਂ ਨੂੰ ਤਾਂ ਮੈਨੂੰ ਲੱਗਦਾ ਨਹੀਂ ਵੀ ਨਾਂ ਲੈਣ ਦੀ ਲੋੜ ਹੈ।
ਪਰ ਇਹਨਾਂ ਨੂੰ ਮੱਖਣ ਖਿਲਾਓ ਥੋੜਾ ਜਿਹਾ, ਲਿੱਸੇ ਹੋ ਗਏ
ਨਹੀਂ ਨਹੀਂ। ਤੇ ਅੰਮ੍ਰਿਤਸਰ ਤੋਂ ਸਾਡੇ ਸੋਨੂ ਨਮਾਣਾ ਜੀ ਪ੍ਰਧਾਨ ਜੀ, ਤੇ ਮਜੀਠੇ ਤੋਂ ਸਾਡੇ ਪ੍ਰਧਾਨ ਜੀ ਸਾਡੇ ਕੋਲ ਇੱਥੇ ਪਹੁੰਚੇ ਬਲਾਕ ਪ੍ਰਧਾਨ ਜੀ, ਤੇ ਸਾਡੇ ਹੰਸਰੋਂ ਤੋਂ ਰਾਣਾ ਧਰਮਕੋਟ ਤੋਂ ਜੀ, ਧਰਮਕੋਟ ਤੋਂ ਰੋਡ ਕਿਲੇ ਢਾਬੇ ਤੋਂ ਜੀ ਨਾਲ ਸਾਡੇ ਭਾਜੀ ਹੁਣੀ ਇਹਨਾਂ ਦੇ ਨਾਲ ਆਏ ਆ।
ਜੀ। ਜੀ
ਇਹ ਸਾਡੇ ਔੜ ਤੋਂ ਮਰੂਤੀ ਦੀ ਏਜੰਸੀ ਉਹਨਾਂ ਦੇ ਮੈਨੇਜਰ ਹੈ ਜੀ।
ਠੀਕ ਹੈ ਜੀ।
ਇਹ ਸਾਡੇ ਕੋਲ ਇੱਥੇ ਖਾਸ ਤੌਰ ਤੇ ਪਿੱਛੇ ਸੇਵਾ ਰਾਠੀ ਦੀ ਜ਼ਿਲ੍ਹਾ ਮਾਰੇ ਤੋਂ ਆਵੇ ਮੁੰਡਿਆ ਗਾਂ ਨੂੰ, ਇਹ ਸੇਵਾ ਰਾਠੀ ਜ਼ਿਲ੍ਹਾ ਮਾਰੇ ਤੋਂ, ਉਹ ਸਾਡਾ ਦੀਪ ਭਾਜੀ ਰਾਹੋਂ ਤੋਂ, ਇਹ ਬੋਬੀ ਭਾਜੀ ਸਾਡੇ ਬੰਗਿਆਂ ਤੋਂ, ਸਾਡੇ ਬਲਾਕ ਦੇ ਬੰਗਿਆਂ ਦੇ ਪ੍ਰਧਾਨ ਸਾਡੇ ਆਉਣ ਵਾਲੇ ਇਹ ਇਹ ਬਣਨੇ ਆ।
ਆ ਜਾਓ ਰਾਠੀ ਸਾਹਿਬ ਜੀ। ਜੀ
ਇਹ ਸਾਡੇ ਸਰਬਜੀਤ ਸਿੰਘ ਨਾਮਧਾਰੀ ਮੇਰੇ ਪਿੰਡ ਤੋਂ, ਇਹ ਹਰ ਸਾਲ ਇੱਥੇ ਸਾਡੇ ਨਾਲ ਸਹਿਯੋਗ ਕਰਨ ਆਉਂਦੇ ਆ। ਭਾਜੀ ਹਾਂ, ਰੋਡ ਕਿਲੇ ਦੇ ਢਾਬੇ ਤੋਂ ਨਾਲ ਹੀ ਆਏ ਨੇ। ਸਾਡੇ ਸੁੱਖੀ ਭਾਜੀ ਸਾਡੇ ਜ਼ਿਲ੍ਹੇ ਦੇ ਸੀਨੀਅਰ ਪ੍ਰਧਾਨ ਨੇ।
ਹੂੰ
ਇੱਧਰ ਕਮਲਜੀਤ ਭਾਜੀ, ਇਹ ਮੇਰੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਨੇ ਜੀ।
ਸੁੱਖੀ ਭਾਈ ਤਾਂ ਐਂ ਲੱਗਦਾ ਪ੍ਰਧਾਨ ਮੰਤਰੀ ਨਾਲ ਹੁੰਦੇ ਆ, ਸਾਡੀ ਹੁਣ ਨਾ ਚੱਕ ਕੇ ਬਾਹਰ ਮਾਰਨਾ ਜਿਹੜਾ ਕੋਈ ਸ਼ਰਾਰਤੀ ਹੋਇਆ।
ਬਿਲਕੁਲ ਜੀ। ਦੇਖੋ, ਜਿਹੜਾ ਜੇ ਇਸ ਕੈਂਪ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਐ ਨਹੀਂ ਨਿਭਾਈ ਆ, ਇਹਨਾਂ ਦੇ ਵਿੱਚ ਇਹ ਸਾਰਾ ਸਹਿਯੋਗ ਇਹਨਾਂ ਨਾਲ ਹੋਇਆ ਜੀ।
ਨਿਭਾ ਰਹੇ ਆ। ਜੀ ਜੀ।
ਸੋ ਇਹ ਮੇਰੀ ਟੀਮ ਹੈ ਜੀ, ਇਹਨਾਂ ਦੇ ਕਰਕੇ ਅਸੀਂ ਉੜੇ ਫਿਰਦੇ ਆ, ਇਹਨਾਂ ਦੇ ਬਦੌਲਤ ਹੈ ਸਾਡਾ ਤਾਂ ਐਵੇਂ ਤੁਸੀਂ ਮੂਹਰੇ ਨਾਂ ਲੈ ਲੈਂਦੇ ਆ, ਮਿਹਨਤ ਸਾਰੀ ਇਹਨਾਂ ਦੀ ਹੈ ਜੀ।
ਹੂੰ ਨਹੀਂ ਦੇਖੋ, ਭਰਾਵਾਂ ਦੇ ਨਾਲ ਹੀ ਹੈ ਨਾ, ਕੱਲਾ ਬੰਦਾ ਕਹਿੰਦੇ ਕੱਲਾ ਹੁੰਦਾ, ਇੱਕ ਨਾਲ ਜੁੜ ਜਾਵੇ ਤਾਂ ਗਿਆਰਾਂ ਹੋ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ ਜੀ, ਬਿਲਕੁਲ ਬਿਲਕੁਲ।
ਤੁਹਾਡੇ ਨਾਲ ਤਾਂ ਬਹੁਤ ਸਾਰੇ ਭਰਾ ਜੁੜੇ ਹੋਏ ਆ।
ਸਾਨਾ ਤੁਹਾਨੂੰ ਦੱਸਦੇ ਆ, ਪਿਛਲੇ ਸਾਲ ਹੈ ਨਾ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ 'ਤੇ ਕੈਂਪ ਲਾਉਣਾ ਸੀ, ਅਸੀਂ ਲਾਉਣਾ ਇੱਥੇ ਹੀ ਸੀਗਾ ਜੀ, ਇੱਥੇ ਸੀ ਐਮ ਸਾਹਿਬ ਨੇ ਆਉਣਾ ਸੀਗਾ।
ਹੂੰ ਹੂੰ
ਜਦੋਂ ਸਾਡੀ ਟੀਮ ਐਂਟਰ ਹੋਈ ਤਾਂ ਸਾਨੂੰ ਕਿਹਾ ਗਿਆ ਜੀ ਚਲੋ ਬਾਹਰ ਚੱਲ ਜਾਓ, ਇੱਥੇ ਨਹੀਂ ਤੁਸੀਂ ਆ ਸਕਦੇ।
ਹੂੰ
ਆ ਗਏ, ਸਾਡੇ ਕੋਲ ਮਨਜ਼ੂਰੀ ਲਈ ਆ ਵੀ ਸਾਡੇ ਕੋਲ ਮਨਜ਼ੂਰੀ ਆ, ਅਸੀਂ ਕੈਂਪ ਲਾਉਣਾ। ਕਹਿੰਦੇ ਨਹੀਂ ਜੀ, ਸੀ ਐਮ ਸਾਹਿਬ ਆ ਰਹੇ, ਜਦ ਤੇ ਸੀ ਐਮ ਸਾਹਿਬ ਆ ਕੇ ਨਹੀਂ ਆਉਂਦੇ, ਰੋਡ ਦੇ ਪਰਲੇ ਪਾਸੇ ਖੜ੍ਹ ਜਾਓ।
ਅੱਛਾ।
ਤੇ ਅਸੀਂ ਉਹ ਦਿਨ ਛੱਡਤਾ, ਤੇਈ ਮਾਰਚ ਛੱਡਤਾ ਤੇ ਅਠਾਈ ਸਤੰਬਰ ਛੱਡਤਾ।
ਹੂੰ
ਅਸੀਂ ਇਹਨਾਂ ਦਿਨਾਂ ਨੂੰ ਕੈਂਪ ਨਹੀਂ ਲਾਉਂਦੇ, ਕਿਉਂਕਿ ਇੱਥੇ ਉਹ ਆ ਕੇ ਆਪਣੀ ਜਿਹੜੀਆਂ ਮਨਮਾਨੀਆਂ ਜਿੱਦਾਂ ਕਰਦੇ, ਸਾਨੂੰ ਐਂਟਰ ਨਹੀਂ ਹੋਣ ਦਿੰਦੇ, ਲਾਗੇ 'ਚ ਨਹੀਂ ਲੰਘਣ ਦਿੰਦੇ।
ਹੂੰ ਹੂੰ
ਪਰ ਨਹੀਂ ਸਾਦੇ ਪੁਰਾਣੀ ਕਿ ਇਹਨਾਂ ਨੂੰ ਆਖਰੇ ਨਰੇਗਾ ਇਕੱਠੀ ਕਰਕੇ ਲਿਆਉਂਦੇ ਆ, ਉਹੀ ਇਕੱਠ ਦਿਖਾਲਦੇ ਆ। ਪਰ ਜਾਣੀ ਜਿਹੜਾ ਨਾ ਅਸੀਂ ਵੀ ਇਹ ਦਿਨ ਇਹ ਛੱਡ ਦਿੱਤੇ ਜਿਹੜੇ ਪੱਕੇ, ਜਿੱਦਾਂ ਹੁਣ ਅਠਾਈ ਤਰੀਕ ਸੀ, ਅੱਗੇ ਤੀਹ ਨੂੰ ਮਨਾਈਦਾ ਸੀਗਾ, ਤੀਹ ਨੂੰ ਫੇਰ ਇੱਦਾਂ ਹੁੰਦਾ ਵੀ ਇੱਥੇ ਪੰਚਾਇਤ ਜਿਹੜੀ ਆ ਖਟਕੜ ਕਲਾਂ ਦੀ, ਉਹ ਸੱਭਿਆਚਾਰਕ ਪ੍ਰੋਗਰਾਮ ਉਹਨਾਂ ਦਾ ਐਤਕੀ ਕੈਂਸਲ ਹੈ, ਇਸ ਕਰਕੇ ਅਸੀਂ ਪੱਚੀ ਦਾ ਰੱਖਤਾ। ਜਿਹੜਾ ਸ਼ਹੀਦੀ ਭਗ ਸ਼ਹੀਦੀ ਦਿਨ 'ਤੇ ਹੁੰਦਾ ਉਹ ਆਉਂਦਾ ਤੇਈ ਸਤੰਬਰ ਨੂੰ, ਉਹ ਵੀ ਅਸੀਂ ਅੱਗੇ ਪਿੱਛੇ ਕਰਕੇ ਮਨਾਉਣਾ ਪੈਂਦਾ। ਇਹ ਸਿਰਫ ਜਾਣੀ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਸਾਨੂੰ ਇੱਦਾਂ ਦੇ ਕੋਈ ਕੰਮ ਹੋਇਆ, ਨਹੀਂ ਤਾਂ ਅੱਗੇ ਵੀ ਸਰਕਾਰਾਂ ਕਈ ਆਈਆਂ, ਟਾਈਮ ਟੂ ਟਾਈਮ ਇਹ ਕੈਂਪ ਲੱਗਦੇ ਰਹੇ ਆ ਸਾਡੇ।
ਪੱਚੀ ਪੱਚੀ ਪੰਜਾਹ ਸਾਡੇ ਵਾਲੀ ਭਾਵਨਾ ਤਾਂ ਦਿਖਾ, ਹਨਾ?
ਹਾਂ ਹਾਂ ਬਸ ਜੀ, ਉਹ ਹੈ ਨਹੀਂ ਜੀ, ਨਹੀਂ ਜੀ।
ਗੱਲ ਤਾਂ ਭਾਵਨਾ ਦੀ ਹੈ, ਹਨਾ?
ਦੇਖੋ ਇੱਥੇ ਦਾ ਜਿੰਨਿਆਂ ਨੇ ਆਉਣਾ, ਤੁਹਾਨੂੰ ਤੁਸੀਂ ਤਾਂ ਤੁਸੀਂ ਪਹਿਲਾਂ ਦੱਸਿਆ, ਫੁੱਲ ਚੜਾ ਕੇ ਆਪਣਾ ਵੀਡੀਓ ਬਣਾ ਕੇ ਚੱਲ ਜਾਣਾ।
ਮੁੜ ਕੇ ਦੂਸ਼ਣਬਾਜੀ,
ਹਾਂ ਬਿਲਕੁਲ, ਦੂਸ਼ਣਬਾਜੀ। ਸਾਡੇ ਜਿੰਨੇ ਆਏ ਇੱਥੇ ਸੇਵਾ ਭਾਵਨਾ ਆਏ ਆ, ਇੱਥੇ ਬਲੱਡ ਡੋਨੇਟ ਕੀਤਾ ਤਕਰੀਬਨ ਸੌ ਦੇ ਕਰੀਬ, ਬਿਲਕੁਲ ਮੁਲਾਜ਼ਮਾਂ ਨੇ ਬਲੱਡ ਦੇਣ ਕੀਤਾ, ਉਹ ਵੀ ਸਮਾਂ ਖੁਸ਼ ਹੈ।
ਮੁਲਾਜ਼ਮ ਵੀ ਆਏ ਹੋਏ ਆ।
ਕਹਿੰਦੇ ਜੇ ਤੁਸੀਂ ਉਹਨਾਂ ਦਿਨਾਂ 'ਚ ਰੱਖਦੇ ਸਾਨੂੰ ਤਾਂ ਰੋਟੀ ਖਾਣ ਦਾ ਨਹੀਂ ਟਾਈਮ ਦਿੰਦੇ, ਖੂਨ ਦਾ ਕਿੱਥੋਂ ਦੇਣਾ ਸੀ।
ਹੂੰ
ਪਰ ਉਹਨੇ ਵੀ ਸਾਨੂੰ ਬਲੱਡ ਡੋਨੇਟ ਕੀਤਾ। ਅਸੀਂ ਸਾਰਿਆਂ ਦਾ ਰਿਣੀ ਆ ਜੀ, ਸਾਰਿਆਂ ਦੇ ਜਿੰਨੇ ਵੀ ਆ ਸਾਡਾ ਸਾਥ ਦਿੰਦੇ ਆ ਜੀ।
ਜੀ ਜੀ ਪ੍ਰਧਾਨ ਜੀ,
ਇਹ ਵੀ ਆਏ ਸੀ, ਮੈਂ ਕਿਹਾ
ਹਾਂਜੀ, ਨਹੀਂ
ਮੈਨੂੰ ਸਿਹਤ ਥੋੜੀ ਖਰਾਬ ਲੱਗਦੀ।
ਨਹੀਂ ਨਹੀਂ, ਸਿਹਤ ਠੀਕ ਹੈ ਬਿਲਕੁਲ।
ਨਹੀਂ, ਇੱਕ ਵਿੱਚ ਗੱਲ ਕਰਦਾ, ਇੱਕ ਸਾਡੇ ਇੱਥੇ ਨਾਲ ਮੁਰਥਲ ਢਾਬੇ ਤੋਂ ਸਾਡੇ ਪਹਿਲਵਾਨ ਢਾਬੇ ਦੇ ਮਾਲਕ ਵੀ ਆਏ ਆ, ਖੁਦ ਉਹ ਨਹੀਂ ਇੱਥੇ ਕੈਂਪ 'ਚ ਆਏ, ਨਾਲੇ ਬਲੱਡ ਦੇ ਕੇ ਗਏ ਆ। ਸੋ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨੂੰ ਸਾਡੇ ਕੋਲ ਇੱਥੇ ਪਹੁੰਚ ਗਏ, ਹਾਂ ਬਲੱਡ ਡੋਨੇਟ ਕੀਤਾ ਜੀ।
ਅੱਛਾ ਜੀ। ਅੱਛਾ, ਪੂਰੇ ਪੰਜਾਬ ਤੋਂ ਮੈਂ ਦੇਖ ਪਾ ਰਿਹਾ ਕਿ ਭਰਾ ਪਹੁੰਚੇ ਆ, taxi ਆਪਰੇਟਰ ਯੂਨੀਅਨ ਦੇ ਜਿਹੜੇ ਮੈਂਬਰ ਨੇ ਪਹੁੰਚੇ ਹੋਏ ਆ।
ਜੀ ਜੀ ਜੀ।
ਇਹ ਮੈਸੇਜ ਫਿਰ ਕਦੋਂ ਲਾਇਆ ਸੀ ਇਹਨਾਂ ਨੂੰ ਜੀ?
ਇਹ ਮੈਸੇਜ ਸਾਡਾ ਇੱਕ ਮਹੀਨਾ ਪਹਿਲਾਂ ਲੱਗਦਾ ਜੀ।
ਠੀਕ ਹੈ ਜੀ,
ਸਾਡੇ ਗਰੁੱਪ ਬਣੇ ਹੋਏ ਆ, ਇੱਕ ਗਰੁੱਪ ਹੈ P T U all Punjab, all Punjab ਦਾ ਪੂਰਾ, ਜਿਹਦੇ 'ਚ ਪੰਜਾਬ ਦੇ ਤੇਈ ਜ਼ਿਲ੍ਹੇ ਅਤੇ ਸੱਤ ਸਟੇਟਾਂ ਦੇ ਸਾਡੀ ਇਹ ਯੂਨੀਅਨ ਚੱਲਦੀ ਆ।
ਠੀਕ ਹੈ।
ਤੇ ਉਹਦੇ ਵਿੱਚ ਸਾਰੇ ਮੈਂਬਰ ਹੁੰਦੇ ਆ ਤੇ ਉਹਨਾਂ ਦੇ ਵਿੱਚ ਮੈਸੇਜ ਪਾਉਣਾ ਸ਼ੁਰੂ ਕਰ ਦਈਦਾ ਤੇ ਉਹ ਸਾਰੇ ਵੀਰਾਂ ਤੱਕ ਮੈਸੇਜ ਪਹੁੰਚ ਜਾਂਦਾ।
ਜੀ।
ਜਿੱਦਾਂ ਹੁਣ ਅੱਜ ਕੈਂਪ ਹੈ, ਇਹ ਤੋਂ ਦੋ ਦਿਨ ਪਹਿਲਾਂ ਫੇਰ ਦੁਬਾਰਾ ਮੈਸੇਜ ਲਾਈਦਾ। ਵੈਸੇ ਤਾਂ ਰੋਜ਼ ਮੈਸੇਜ।
ਬਾਕੀ ਜ਼ਿਲ੍ਹਿਆਂ 'ਚ ਵੀ ਹੁਣ ਇਸੇ ਤਰੀਕੇ ਉਪਰਾਲੇ ਹੋਣਗੇ
ਹਾਂਜੀ ਬਿਲਕੁਲ ਜੀ, ਹੁੰਦੇ ਆ ਜੀ, ਅਕਸਰ ਹੁੰਦੇ ਆ। ਕਿ ਹੁਣ ਤੁਹਾਡੇ ਤਾਂ ਪਹਿਲਾਂ ਥੋੜ੍ਹੇ ਚਿਰ ਪਹਿਲਾਂ ਅਬੋਹਰ ਕੈਂਪ ਲਾ ਕੇ ਹਟਿਆ, ਫਿਰ ਬਠਿੰਡੇ ਕੈਂਪ ਲਾ ਕੇ ਹਟਿਆ।
ਜੀ। ਹੂੰ
ਉਹ ਟੀਮ ਹੀ ਆ ਸਾਡੀ ਪੰਜਾਬ taxi ਯੂਨੀਅਨ ਕਰਦੀ ਆ ਜੀ।
ਜੇ ਆਪਾਂ ਮੰਨ ਕੇ ਚੱਲੀਏ ਅਠਾਰਾਂ ਹਜ਼ਾਰ ਯੂਨਿਟ ਲਈ ਤਾਂ ਪਹਿਲਾ ਨਾਮ ਮਿਲ ਗਿਆ, ਹੌਲੀ ਹੌਲੀ ਲੱਖ ਯੂਨਿਟ ਹੋ ਜਾਣਾ ਹੈ ਨਾ।
ਜੀ
ਮਨ ਦੇਖੋ, ਕਰਨ ਕਰਾਉਣ ਵਾਲਾ ਰੱਬ ਆਪ ਹੈ, ਪਰ ਤੁਹਾਡੀ ਜਿਹੜੀ ਭਾਵਨਾ ਹੈ ਮੈਂ ਉਹ ਸਮਝ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਅੱਛਾ, ਇੱਕ ਗੱਲ ਆਪਾਂ ਜ਼ਰੂਰ ਜਿਹੜੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਸਮਝਾਈਏ, ਪਰਿਵਾਰਕ ਜੀ ਦੇਖ ਰਹੇ ਆ, ਸਮਝਾਈਏ ਕਿ ਖੂਨਦਾਨ ਜ਼ਰੂਰੀ ਕਿਉਂ ਆ, ਕਿਉਂਕਿ ਕੁਝ ਲੋਕ ਸੋਚ ਲੈਂਦੇ ਕਿ ਯਾਰ ਜਦੋਂ ਖੂਨ ਲੈਣ ਜਾਣਾ ਕਿਹੜਾ ਮਿਲਦਾ, ਪਰ ਜ਼ਰੂਰੀ ਕਿਉਂ ਆਪਾਂ ਇਹ ਸਮਝਾਈਏ।
ਬਿਲਕੁਲ। ਨਹੀਂ ਜ਼ਰੂਰੀ ਦੇਖੋ ਜੀ, ਅਸੀਂ ਤਾਂ ਇਸ ਚੀਜ਼ ਨੂੰ ਸਮਝਦੇ, ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾ ਸਕਦਾ। ਅਸੀਂ ਗੱਡੀਆਂ ਚਲਾਉਂਦੇ ਹਾਂ ਤੇ ਇਹਨੂੰ ਗੱਡੀਆਂ ਦੇ ਤਰੀਕੇ ਨਾਲ ਤੁਹਾਨੂੰ ਸਮਝਾਉਣਾ।
ਹਾਂ
ਜੇ ਅਸੀਂ ਗੱਡੀ ਮੈਂ ਚਲਾਉਂਦਾ ਤੇ ਮੈਂ ਉਹ ਗੱਡੀ ਦੀ ਸਰਵਿਸ ਹੀ ਨਹੀਂ ਕਰਾਉਂਦਾ, ਉਹੀ ਤੇਲ ਪੁਰਾਣਾ ਲੈ ਕੇ ਚਲਾਈ ਜਾਊਂ, ਕਿੰਨਾ ਕੁ ਚਿਰ ਚੱਲੂਗਾ ਜੀ?
ਹਾਂ
ਜਦ ਤੀਕ ਤੇਲ ਨਹੀਂ ਬਦਲਦਾ ਗੱਡੀ ਦਾ, ਉਹ ਉਹ 'ਚ ਨਵੀਂ ਤਾਕਤ ਨਹੀਂ ਮਿਲਦੀ।
ਹਾਂ,
ਤੁਸੀਂ ਆਪਣੇ ਨਾਲ ਅੰਦਰ ਬਲੱਡ ਹੈ, ਜਦ ਤੱਕ ਤੁਸੀਂ ਡੋਨੇਟ ਨਹੀਂ ਕਰਦੇ, ਨਵਾਂ ਬਲੱਡ ਤੁਹਾਡੇ ਵਿੱਚ ਬਣੂਗਾ, ਨਵੇਂ ਕੀਟਾਣੂ ਬਣਨਗੇ, ਉਹ ਜਿਹੜੇ ਬਿਮਾਰੀਆਂ ਨਾਲ ਲੜਨ ਵਾਲੇ, ਉਹ 'ਚ ਨਵੀਂ ਪਾਵਰ ਮਿਲੂਗੀ, ਫਰੈਸ਼ ਕਰ ਦੂਗੇ।
ਫਰੈਸ਼ ਕਰ ਦੂ। ਹੂੰ
ਅਸੀਂ ਇੱਥੇ ਦਿੱਲੀ ਦਾ ਸਾਡੇ ਕੈਂਪ ਲਾ ਕੇ ਬੰਦਾ ਪਿਛਲੇ ਸਾਲ ਜਿਹੜਾ ਕੈਂਪ ਲਾਇਆ, ਕੈਂਪ ਲਾ ਕੇ ਉਹਨੂੰ ਦੋ ਘੰਟੇ ਪਹਿਲਾਂ ਫੋਨ ਕੀਤਾ, ਕਿੱਥੇ ਆ? ਕਹਿੰਦਾ ਮੈਂ ਦਿੱਲੀ ਜਾਂਦਾ। ਉਹ ਮੈਂ ਕਿਹਾ ਯਾਰ ਤੂੰ ਬਲੱਡ ਦੇ ਕੇ ਗਿਆ? ਕਹਿੰਦਾ ਭਾਜੀ ਮੈਂ ਤਾਂ ਚਾਰਜ ਹੋ ਕੇ ਚੱਲਿਆ ਤੁਹਾਡੇ ਕੋਲ। ਸੋ ਇਹ ਇਹ ਭਾਵਨਾ ਦਿਲ 'ਚ ਤੁਹਾਡੇ ਚਾਹੀਦੀ, ਕੁਛ ਨਹੀਂ ਹੁੰਦਾ ਜੀ।
ਖੂਨਦਾਨ ਬੈਟਰੀ ਚਾਰਜ ਕਰਦਾ,
ਬੈਟਰੀ ਚਾਰਜ ਕਰਦਾ ਜੀ, ਤੁਹਾਡੇ ਅੰਦਰ ਨਵਾਂ ਬਲੱਡ ਬਣਦਾ, ਬਿਮਾਰੀਆਂ ਨਾਲ ਲੜਨ ਦੇ ਲਈ ਤੁਹਾਨੂੰ ਉਹ ਤਾਕਤ ਮਿਲਦੀ ਆ।
ਤਾਕਤ ਮਿਲਦੀ ਹੈ।
ਜੇ ਤੁਸੀਂ ਹੁਣ ਤੇ ਤੁਹਾਨੂੰ ਦੱਸਿਆ ਵੀ ਤੇਲ ਇੱਕੋ ਹੀ ਤੇਲ ਦੇ ਨਾਲ ਗੱਡੀ ਚਲਾਈ ਜਾਓਗੇ, ਉਹਨੇ ਗਾੜਾ ਹੋ ਕੇ ਸੜ ਜਾਣਾ, ਉਹਦਾ ਕੋਈ ਮਤਲਬ ਨਹੀਂ ਰਹਿ ਗਿਆ।
ਬਾਕੀ ਦੇਖੋ, ਪਰਮਾਤਮਾ ਤਾਂ ਭਾਵਨਾ ਸਮਝਦਾ ਨਾ, ਪਰਮਾਤਮਾ ਨੂੰ ਪਤਾ ਲੱਗ ਜਾਂਦਾ ਤੁਸੀਂ ਕਿਸ ਭਾਵਨਾ ਨਾਲ ਬਲੱਡ ਡੋਨੇਟ ਕੀਤਾ ਤੇ ਭਾਵਨਾ ਪ੍ਰਵਾਨ ਹੋ ਜਾਂਦੀ ਹੈ।
ਬਿਲਕੁਲ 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 ਜੀ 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 ਬਿਲਕੁਲ ਹੋ ਜਾਂਦੀ ਹੈ ਜੀ।
ਜੀ ਪ੍ਰਧਾਨ ਜੀ।
ਹਾਂਜੀ, ਮੈਂ ਇਸ ਕੈਂਪ ਤੇ ਆਏ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਪਹਿਲਾਂ ਸਭ ਤੋਂ ਪੀ ਬੀ ਬੱਤੀ ਟੀਮ ਦਾ ਭਰਾ ਦਾ ਛੋਟੇ ਦਾ ਧੰਨਵਾਦ ਕਰਦਾ, ਸਾਡੇ ਨਿੱਕੇ ਜਿਹੇ ਸੁਨੇਹੇ ਤੇ ਪਹੁੰਚ ਜਾਂਦੇ ਆ। ਤੇ ਮੈਂ ਸਪੈਸ਼ਲ thanks ਕਰਦਾ ਸਾਡੇ ਕੈਂਪ ਨੂੰ ਸਪਾਂਸਰ ਕਰਨ ਵਾਲੇ ਰਾਮਸਨ ਸਵੀਟਸ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਤੇ ਸਾਡੇ ਕਨਵਰ ਅਰੋੜਾ ਜੀ ਇਮੀਗ੍ਰੇਸ਼ਨ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਤਰੁਣ ਅਰੋੜਾ, ਗੱਭਰੂ ਮੋਟਰ, ਗੱਭਰੂ ਮੋਟਰ,
ਗੱਭਰੂ ਮੋਟਰ ਬੰਗਾ ਤੋਂ, ਉਹਨਾਂ ਦਾ ਵੀ ਬਹੁਤ ਸਪੈਸ਼ਲ thanks ਆ।
ਹੂੰ
ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਪਿਛਲੇ ਸਾਲ ਵੀ ਦਿੱਤਾ ਸੀ, ਇਸ ਵਾਰ ਵੀ ਉਹਨੇ ਸਾਨੂੰ ਰਾਮਸਨ ਸਵੀਟਸ ਕਨਵਰ ਅਰੋੜਾ ਜੀ ਨੇ ਬੜਾ ਵੱਡੇ ਪੱਧਰ ਤੇ ਸਹਿਯੋਗ ਦਿੱਤਾ। ਇਹਨਾਂ ਦਾ ਸਪੈਸ਼ਲ ਬਹੁਤ ਬਹੁਤ ਦਿਲ ਦੀਆਂ ਗੱਭਰੂ ਮੋਟਰਸ।
ਗੱਭਰੂ ਮੋਟਰਸ ਹੈ। ਅੱਛਾ, ਜੇ ਇੱਦਾਂ ਦੇ ਉਪਰਾਲੇ ਕਰੋਗੇ ਸਾਰੀ ਜ਼ਿੰਦਗੀ ਗੱਭਰੂ ਹੀ ਰਹਿਣਾ ਤੇ ਦੁਆਵਾਂ ਮਿਲੀ ਜਾਣੀਆਂ ਨਾ।
ਗੱਭਰੂ ਮੋਟਰ ਬੰਗਾ। ਬਿਲਕੁਲ ਬਿਲਕੁਲ ਬਿਲਕੁਲ।
ਜੀ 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 ਅਸੀਂ ਤਾਂ
ਇੱਕ ਅਨਮੋਲ ਰੈਸਟੋਰੈਂਟ ਬੰਗਾ, ਸਤਵੀਰ ਸਿੰਘ ਪੱਲੀ ਚੱਕੀ, ਉਹਨੇ ਸਾਡਾ ਸਹਿਯੋਗ ਕੀਤਾ ਜੀ ਇਹਦੇ ਵਿੱਚ।
ਹਾਂ, ਸਤਵੀਰ ਚ ਉਹ ਵੀ ਅਨਮੋਲ ਬੰਦੇ ਹੀ ਆ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਠੀਕ ਹੈ ਜੀ।
ਧੰਨਵਾਦ ਜੀ ਬਾਕੀ ਬਹੁਤ ਬਹੁਤ ਸਾਰੇ ਵੀਰਾਂ ਦਾ ਜਿਹਨੇ ਆਪਣੇ ਕੀਮਤੀ ਸਮਾਂ ਸਾਨੂੰ ਦਿੱਤਾ। ਤੇ ਬਾਕੀ ਮੈਂ ਇਹੀ ਨੌਜਵਾਨ ਪੀੜ੍ਹੀ ਨੂੰ ਤਾਂ ਅਪੀਲ ਕਰਦਾ ਤੁਹਾਡੇ ਜ਼ਰੀਏ ਕਿ ਨਸ਼ੇ ਛੱਡ ਕੇ, ਮਾੜੇ ਕੰਮ ਛੱਡ ਕੇ ਇੱਧਰ ਨੂੰ ਆਓ, ਕਿਸੇ ਦੀਆਂ ਜ਼ਿੰਦਗੀਆਂ ਬਚਾਈਏ, ਸਾਡਾ ਸਾਥ ਦਿਓ, ਖੂਨਦਾਨ ਕਰੋ, ਮਹਾਂਦਾਨ, ਕਿਸੇ ਦੀ ਜ਼ਿੰਦਗੀ ਬਚਾਉਣ ਦਾ ਅਲੱਗ ਹੀ ਨਜ਼ਾਰਾ ਆਉਂਦਾ।
ਹੂੰ ਅੱਛਾ, ਡਰਾਈਵਰ ਵੀਰਾਂ ਨੇ ਆਪ ਵੀ ਖੂਨਦਾਨ ਕੀਤਾ?
ਇੱਕ ਤੁਸੀਂ ਚੀਜ਼ ਨੋਟ ਕੀਤੀ ਹੈ, ਜਿੰਨੇ ਬੰਦੇ ਖੜੇ ਆ ਡਰਾਈਵਰ ਖੜੇ ਆ, ਅੱਗੇ ਡਰਾਈਵਰਾਂ ਦੀ ਪਛਾਣ ਕੀ ਹੁੰਦੀ?
ਹੂੰ
ਮੋਢੇ ਤੇ ਪਰਨਾ, ਮੋਢੇ ਤੇ ਪਰਨਾ ਤੇ ਬੁੱਲਾਂ 'ਚ ਜਰਦਾ ਹੈ ਕਿਸੇ ਦੇ?
ਇਹ ਪਰਨਾ ਤੇ ਜਰਦਾ ਹੈ ਨਹੀਂ।
ਹੈ ਕਿਸੇ ਦੇ? ਚਿਹਰੇ ਦੇਖੋ ਸਾਰੇ ਲੈਸ ਲੈਸ ਕਰਦੇ ਆ। ਜਿਹੜੇ ਅੱਜ ਨਾ ਗਲੀਆਂ 'ਚ ਜਿਹੜੇ ਮੁੰਡੇ ਆ, ਮੈਂ ਕਹਿੰਦਾ ਉਹ ਨਸ਼ੇ ਨਾਲ ਬੇਹਾਲ ਆ, ਸਾਡੇ ਡਰਾਈਵਰ ਨੌ ਗੁਣਾ ਤਿਆਰ ਹੋ ਕੇ ਖੜੇ ਆ ਐਨ ਬਿਲਕੁਲ।
ਅੱਛਾ, ਡਰਾਈਵਰ ਵੀਰਾਂ ਨੇ ਖੂਨਦਾਨ ਕੀਤਾ?
ਸਾਰੇ ਹੀ ਡਰਾਈਵਰ ਕਰਦੇ ਆ ਜੀ ਇੱਥੇ।
ਅੱਛਾ, ਡਰਾਈਵਰ ਵੱਧ,
ਇਹਨਾਂ ਵਿੱਚੋਂ ਜੇ ਸੌ ਯੂਨਿਟ ਹੋਊਗਾ ਤਾਂ ਸੌ ਦੇ ਵਿੱਚੋਂ ਸੱਤਰ ਜਿਹੜੇ ਯੂਨਿਟ ਡਰਾਈਵਰਾਂ ਦੇ ਆ ਜੀ।
ਮਤਲਬ ਪਾਸ ਹੈ ਸੱਤਰ ਪਰਸੈਂਟ।
ਮੈਂ ਕਿਹਾ ਜੀ ਪੂਰੇ ਪਾਸ।
ਅੱਛਾ, ਪਰਨੇ ਵਾਲੇ ਵੀਰ ਕੋ ਚੱਲਦੇ ਆ ਫਿਰ। ਮੈਂ ਦੱਸਾਂ, ਚੁਇੰਗਮ ਖਾਂਦੇ ਆ, ਜਰਦਾ ਨਾ ਸਮਝ ਆਈਓ, ਐਂ ਕਰਦੇ ਪਏ ਆ।
ਹਾਂਜੀ, ਸਾਰੀ ਸਾਰੀ ਜਿਹੜੀ ਜਿੰਨੀ ਦੁਨੀਆ ਇੱਥੇ ਪਹੁੰਚੀ, ਸਾਰੇ ਸਾਰਿਆਂ ਦਾ ਧੰਨ।
ਇੱਕ ਹੁਣ ਮੈਂ ਤੁਹਾਨੂੰ ਟੋਕਦਾ ਜੀ, ਦੁਨੀਆ ਹੀ ਪਹੁੰਚੀ ਆ, ਪੰਜਾਬ ਤੋਂ ਸਾਰੇ ਡਰਾਈਵਰ ਵੀਰ ਆ ਗਏ ਆ, ਤਾਂ ਪੰਜਾਬ ਤੋਂ ਪਹੁੰਚੇ, ਪੰਜਾਬ 'ਚ ਹੀ ਸਾਡਾ ਦਿਲ ਵੱਸਦਾ, ਸਾਡੀ ਦੁਨੀਆ ਪੰਜਾਬ 'ਚ ਹੀ ਆ।
ਹਾਂਜੀ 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 ਸਾਰੀ ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ।
ਬਿਲਕੁਲ ਸਹੀ ਸ਼ਬਦ ਵਰਤਿਆ।
ਸਾਰੀ ਸੰਗਤ ਦਾ ਬਹੁਤ ਦਿਲੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ 'ਚ ਹਿੱਸਾ ਲਿਆ। ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਜੀ, thank you, ਸਤਿ ਸ਼੍ਰੀ ਅਕਾਲ ਜੀ।
ਅੱਛਾ, ਖੂਨਦਾਨ ਵੀ ਕੀਤਾ, ਸਮਾਦਾਨ ਵੀ ਕੀਤਾ, ਤੇ ਸਮਾਧਾਨ ਹੋ ਜਾਣਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ।
ਭਾਜੀ, ਮੈਂ ਦੇਖ ਪਾ ਰਿਹਾ ਤੁਸੀਂ ਕੁਝ ਕਹਿਣਾ ਚਾਹੁੰਦੇ ਆ। ਭਾਵਨਾ ਜੀ ਤਾਂ ਆਉਂਦੀ ਆ ਭਾਵਨਾ।
ਨਹੀਂ ਨਹੀਂ ਕਹਾ ਰੋਡ ਰੋਡ ਕਿਲੇ ਢਾਬੇ ਤੋਂ ਆਏ ਆ ਤੁਸੀਂ।
ਰੌੜ ਕਿਲੇ ਢਾਬੇ ਤੋਂ ਆਏ ਆ।
ਹਾਂਜੀ, ਸਾਰੇ ਹੀ ਸਤਿਕਾਰਯੋਗ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਆ ਕਿ ਜਿਹੜੇ ਵੀਰਾਂ ਨੇ ਇੱਥੇ ਆਣ ਕੇ ਹਿੱਸਾ ਲਿਆ ਵਾ, ਜਿਹੜੇ ਵੀਰਾਂ ਨੇ ਖੂਨਦਾਨ ਕੀਤਾ ਵਾ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ, ਤੇ ਡਰਾਈਵਰ ਭਾਈਚਾਰੇ ਦਾ ਵੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਰੌੜ ਕਿਲਾ ਢਾਬਾ ਹੈ ਭਾਜੀ, ਰੌੜ ਕਿਲਾ ਢਾਬਾ ਨਾਲ ਮਿਲ ਗਿਆ ਦੁਆਬਾ, ਹੋ ਗਈ ਬੱਲੇ ਬੱਲੇ। ਆ ਲੈ ਖੂਨਦਾਨ ਕਰਕੇ ਤਾਜ਼ਾ ਤਾਜ਼ਾ।
ਇਹ ਸਾਡੇ ਰੋਪੜ ਦੇ ਜ਼ਿਲ੍ਹਾ ਪ੍ਰਧਾਨ ਨੇ ਰਿੰਕੂ ਭਾਜੀ, ਹਰਜੀਤ ਸਿੰਘ ਰਿੰਕੂ।
ਰਿੰਕੂ।
ਹਾਂਜੀ,
ਜੀ ਰਿੰਕੂ ਭਾਜੀ।
ਹਾਂਜੀ, ਪਹਿਲਾਂ ਤਾਂ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਸਾਡੀ Punjab taxi operator union register number ਇਕੱਤੀ ਵੱਲੋਂ ਅੱਜ ਖੂਨਦਾਨ ਕੈਂਪ ਲਾਇਆ ਗਿਆ। ਹਰ ਸਾਲ ਹੀ ਲਾਉਂਦੇ ਆ। ਸਾਡੇ ਬਲਵੀਰ ਸਿੰਘ ਥਾਂਦੀ ਜੀ ਨਵਾਂਸ਼ਹਿਰ ਤੋਂ ਸਾਡਾ ਵੀਰ, ਇਹਨਾਂ ਦੀ ਰਹਿਨਮਾਈ ਹੇਠ ਲੱਗਦਾ, ਤੇ ਸਾਡੇ ਪੰਜਾਬ ਪ੍ਰਧਾਨ ਕੇਵਲ ਬਤਰਾ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਵੀ ਕਰਦੇ ਆ ਕਿ ਵੀਰੋ, ਇਹ ਜੋ ਖੂਨਦਾਨ ਆ, ਇਹ ਸਾਡਾ ਤਾਂ ਨਾਲ ਦੀ ਨਾਲ ਪੂਰਾ ਹੋ ਜਾਂਦਾ ਆ, ਹਨਾ, ਕਿਸੇ ਦੀ ਜਾਨ ਬਚਦੀ ਆ। ਤੇ ਸਾਡੇ ਡਰਾਈਵਰ ਵੀਰ ਯੋਗਦਾਨ ਪਾ ਵੀ ਰਹੇ ਆ ਵੱਧ ਤੋਂ ਵੱਧ। ਸਾਡੇ ਪੰਜਾਬ taxi ਯੂਨੀਅਨ ਦੇ ਜਿੰਨੇ ਡਰਾਈਵਰ ਆ, ਉਹ ਸ਼ੁਰੂ ਤੋਂ ਯੋਗਦਾਨ ਪਾ ਰਹੇ ਆ। ਜਿਹੜੇ ਬਾਕੀ ਆਮ ਲੋਕ ਆ, ਆਮ ਵੀਰ ਘਰਾਂ 'ਚ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਇਸ ਇਹਦੇ ਵਿੱਚ ਯੋਗਦਾਨ ਜ਼ਰੂਰ ਪਾਓ। ਕਿਸੇ ਦੀ ਜਾਨ ਜੇ ਬਚਦੀ ਆ ਵੀਰੋ ਤੁਹਾਡੇ ਕਰਕੇ, ਤਾਂ ਇਸ ਤੋਂ ਇਸ ਤੋਂ ਚੰਗੀ ਗੱਲ ਆ, ਕੋਈ ਵੱਡੀ ਗੱਲ ਹੋ ਕੋਈ ਹੋਰ ਨਹੀਂ ਸਕਦੀ।
ਚੰਗੀ ਗੱਲ ਹੈ।
ਤੇ ਠੀਕ ਹੈ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਡਰਾਈਵਰ ਵੀਰ ਮੈਨੂੰ ਜਿੰਨੇ ਵੀ ਲੱਗਦੇ ਆ ਨਾ, ਵੈਸੇ ਤਾਂ ਸੜਕਾਂ ਟੁੱਟੀਆਂ ਹੀ ਆ, ਪਰ ਫਿਰ ਵੀ ਐਂ ਲੱਗਦਾ ਸੱਚ ਦੀ ਰਾਹ ਤੇ ਆ, ਹਨਾ।
ਸਾਡਾ ਇਸ ਪੰਜਾਬ taxi ਯੂਨੀਅਨ ਦਾ ਮੋਟੋ ਵੀ ਇਹੀ ਆ, ਸੱਚ ਦੇ ਰਾਹ ਤੇ।
ਓਏ ਹੋਏ ਹੋਏ, ਮਿਲ ਗਈ ਗੱਲਬਾਤ ਫਿਰ, ਸੀਪ ਲੱਗ ਗਈ ਫਿਰ।
ਇਹ ਮੈਨੂੰ ਲੱਗਦਾ ਇਹਦੇ ਵਿੱਚ ਇਹ ਚ ਹੈਗਾ ਜਿਹੜੇ ਮਾਰੇ ਕੈਂਪ ਅੱਜ ਆ।
ਆ ਦੇ ਇੱਧਰ ਲਿਖਿਆ ਫਿਰ ਡਰਾਈਵਰ ਏਕਤਾ ਜਿੰਦਾਬਾਦ। ਚਲੋ ਬਹੁਤ ਸ਼ੁਕਰੀਆ ਜੀ ਐਸਆਈ ਸਾਹਿਬ, ਇਹ ਵੀ ਇੱਕ ਤਰ੍ਹਾਂ ਦੇ ਸਮਾਜ ਸੇਵਕ ਹੀ ਆ। ਜਦੋਂ ਕਦੇ ਵੀ ਅਸੀਂ ਸੜਕ ਤੇ ਮਿਲਦੇ ਆ ਜਾਂ ਕਿਤੇ ਡਿਊਟੀ ਤੇ ਹੁੰਦੇ ਮਿਲਦੇ ਆ, ਹਮੇਸ਼ਾ ਹੀ ਬੜੀ ਇਮਾਨਦਾਰੀ ਨਾਲ, ਲਗਨ ਨਾਲ ਆਪਣੀ ਡਿਊਟੀ ਕਰਦੇ ਆ। ਅੱਜ ਇੱਥੇ ਖੂਨਦਾਨ ਕਰਨ ਆਇਆ। ਸੁਰਿੰਦਰਪਾਲ ਜੀ, ਤੁਹਾਡੀ ਸੇਵਾ ਭਾਵਨਾ ਨੂੰ ਸਲਾਮ ਹੈ, ਤੇ ਜਿਹੜੇ ਪਰ ਸਾਡੇ ਵੀਰਾਂ ਉਹਨਾਂ ਨੇ ਉਪਰਾਲਾ ਕੀਤਾ taxi ਯੂਨੀਅਨ ਵਾਲਿਆਂ ਨੇ, ਪੰਜਾਬ taxi ਯੂਨੀਅਨ ਵਾਲਿਆਂ ਨੇ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ ਰਾਈਟ ਹੈ ਜੀ, ਇਹ ਬਣਦਾ ਹੈ।
ਹੂੰ
ਇਨਸਾਨੀਅਤ ਜ਼ਰੂਰੀ ਆ,
ਹੂੰ
ਦੁੱਖ ਸੁੱਖ ਦੇ ਸਾਂਝੀ ਹੋਣਾ ਜ਼ਰੂਰੀ ਆ।
ਜੀ,
ਤੇ ਬਾਕੀ ਤੁਸੀਂ ਆਪ ਸਿਆਣੇ ਆ ਇਹਦੇ ਬਾਰੇ।
ਤੁਹਾਨੂੰ ਦੇਖ ਦੇਖ ਕੇ ਹੋ ਰਹੇ ਆ, ਸਬਰ ਵੀ ਚਾਹੀਦਾ ਕਿ ਨਹੀਂ?
ਨਹੀਂ, ਮੇਰੇ ਮੂੰਹੋਂ ਬੰਦਾ ਨਹੀਂ, ਦੂਜਾ ਬੰਦਾ ਵਡਿਆਈ ਕਰੇ ਨਾ ਫੇਰ ਸਵਾਦ ਆਉਂਦਾ।
ਨਹੀਂ, ਚਲੋ ਤੁਹਾਨੂੰ ਦੇਖ ਕੇ ਸਬਰ ਮੈਨੂੰ ਮਿਲਦਾ।
Thank you, thank
ਨਹੀਂ ਚਲੋ,
ਅੱਛਾ, ਬੜੀ ਵਾਰ ਇਦਾਂ ਵੀ ਹੁੰਦਾ ਕਿ ਸਰ ਉਹਨਾਂ ਨੂੰ ਦੇਖੀਦਾ ਨਵੇਂ ਸ਼ਹਿਰ ਤਾਂ ਪਾਠ ਕਰਦੇ ਹੁੰਦੇ, ਬਾਣੀ ਪੜ੍ਹਦੇ ਹੁੰਦੇ ਆ,
you sir.
ਨਹੀਂ
ਤਾਂ ਰੂਹ ਨੂੰ ਇੰਨਾ ਸਕੂਨ ਮਿਲਦਾ ਨਾ, ਡਿਊਟੀ ਕਰਦੇ ਵੀ ਬਾਣੀ ਪੜ੍ਹਦੇ ਆ, ਤਾਂ ਇਹ ਦੁਆਵਾਂ ਹੀ ਆ, ਸਾਰੇ ਦੁਆਵਾਂ ਹੀ ਆ।
Thank you. ਭਾਗਾਂ ਵਾਲੇ ਅਸੀਂ ਆ ਜੀ, ਤੁਸੀਂ ਸਾਡੇ ਕੋਲ ਪਹੁੰਚੇ ਆ ਜੀ, ਧੰਨਵਾਦ ਤੁਹਾਡਾ।
ਗੱਲ ਪਤਾ ਕੀ ਹੈ ਜੀ, ਗੱਲ ਇੱਦਾਂ ਜੀ।
ਸਾਡੇ ਵੱਲੋਂ ਪੂਰੇ ਪੰਜਾਬ taxi ਆਪਰੇਟਰ ਯੂਨੀਅਨ ਵੱਲੋਂ ਜੀ ਆਇਆਂ ਨੂੰ।
ਧੰਨਵਾਦ ਜੀ, thank you, thank you sir,
Thank you sir, thank you
ਤੁਹਾਡੀ ਗੱਲ ਰਹਿ ਗਈ, ਕਰ ਲਓ।
thank you, ਧੰਨਵਾਦ। ਮੈਂ ਕਿਹਾ ਇਹ ਇਨਸਾਨ, ਇਹ ਕੋਈ ਅਹਿਸਾਨ ਨਹੀਂ ਕਰਦੇ, ਆਪਣੇ ਆਪ ਲਈ ਕਮਾਣੇ। ਜੋ ਆਪਾਂ ਜੇ ਡਿਊਟੀ ਕਰਦਾ, ਮੈਂ ਆਪਣਾ ਕਰਮ ਕਮਾ ਰਿਹਾ ਨਾ, ਮੈਂ ਆਪਣਾ ਕਿ ਦੇਖ ਡਿਊਟੀ ਹੈ।
ਜੀ,
ਨਹੀਂ, ਪਰ ਸਿੱਖਿਆ ਤਾਂ ਅਸੀਂ ਲੈ ਸਕਦੇ ਨਾ,
ਜੇ ਸੌ ਰੁਪਇਆ ਲੈਂਦੇ, ਉਹਦਾ ਸੌ ਰੁਪਇਆ ਲੈਂਦੇ, ਉਹਦੇ ਅੱਸੀ ਰੁਪਏ ਦਾ ਕੰਮ ਕਰ ਲਏ, ਮੈਨੂੰ ਸਕੂਨ ਹੈ, ਮਨ ਨੂੰ ਸਕੂਨ ਹੈ।
Thank you,
ਪਰ ਤੁਹਾਨੂੰ ਦੇਖ ਕੇ ਅਸੀਂ ਸਿੱਖਿਆ ਤਾਂ ਲੈ ਸਕਦੇ ਨਾ, ਨਵੀਂ ਪਨੀਰੀ ਸਿੱਖਿਆ।
ਪਰਮਾਤਮਾ, ਮੈਂ ਵੱਡਾ ਨਹੀਂ ਹੋਇਆ, ਤੁਹਾਤੋਂ ਵੱਡਾ ਨਹੀਂ ਹੈ, ਸਾਰੇ ਬਜ਼ੁਰਗ ਹੈ, ਸਾਰੇ ਪਰਿਵਾਰਕ ਵੱਡਾ।
ਚਲੋ ਬਹੁਤ ਸ਼ੁਕ
thank you,
ਇਹ ਪਰਿਵਾਰ ਦੇ ਨਾਲ ਹੈ, ਮੈਂ ਇਕੱਲਾ ਵੱਡਾ ਨਹੀਂ ਹੋ ਸਕਦਾ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
Thank you, ਧੰਨਵਾਦ।
ਇਹ ਤਾਲਮੇਲ ਬਣਿਆ ਰਹਿਣਾ ਚਾਹੀਦਾ, ਠੀਕ ਹੈ ਜੀ।
ਚਲੋ ਜੀ, ਜ਼ਰੂਰੀ ਹੈ। Thank you.
ਵੈਸੇ ਵੀ ਕਹਿੰਦੇ ਨਾ ਪੀਪੀ ਪ੍ਰੈਸ ਤੇ ਪੁਲਿਸ, ਤਾਲਮੇਲ ਬਣਾ ਕੇ ਰੱਖਾਂਗੇ।
ਚਲੋ ਵਧੀਆ ਗੱਲ ਹੈ, ਵਧੀਆ ਗੱਲ। Thank you, thank.
ਚਲੋ ਠੀਕ ਹੈ, ਸ਼ੁਕਰੀਆ ਜੀ। ਕੋਈ ਹੋਰ ਆਪਣੀ ਗੱਲ ਰੱਖਣਾ ਚਾਹੁੰਦਾ ਜੀ? ਸਰਦਾਰ ਜੀ।
ਨਹੀਂ, ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਜਿੰਨੇ ਵੀ ਇਹ ਸਾਡੇ ਇਸ ਖੂਨਦਾਨ ਕੈਂਪ ਨੂੰ ਸਪਾਂਸਰ ਕਰਨ ਵਾਲੇ ਸਾਡੇ ਭਰਾ ਨੇ, ਬਾਕੀ ਜ਼ਿਲ੍ਹਿਆਂ ਤੋਂ ਆਏ, ਸਮੂਹ ਪੰਜਾਬ ਦੇ ਜਾਂ ਬਾਹਰਲੇ ਇਲਾਕੇ ਤੋਂ ਕੋਈ ਵੀ ਵੀਰ ਆਇਆ, ਤਾਂ ਉਹਨਾਂ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਤੇ ਬਹੁਤ ਬਹੁਤ ਉਹਨਾਂ ਦੀ ਮਿਹਰਬਾਨੀ ਹੈ ਜੀ, ਸਾਡੇ ਮਤਲਬ ਇਹ ਸੱਦੇ ਤੇ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਆਪਣਾ ਯੋਗਦਾਨ ਪਾਇਆ। ਦੇਖੋ ਜੀ, ਖੂਨਦਾਨ ਇਕੱਲਾ ਇੱਕ ਜੀਵਨਦਾਨ ਨਹੀਂ ਹੈਗਾ, ਇਹਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਤੁਸੀਂ ਖੁਦ ਆਪਣੇ ਮਾਨਸਿਕ ਤਣਾਅ ਤੋਂ ਵੀ ਮੁਕਤ ਹੁੰਦੇ ਹੋ, ਕਿਉਂਕਿ ਇਹ ਕੁਦਰਤ ਹਰ ਇਨਸਾਨ 'ਚ ਵਸਦੀ ਹੈ।
ਹੂੰ ਹੂੰ
ਕਿਤੇ ਨਾ ਕਿਤੇ ਬੰਦੇ ਨੂੰ ਅਹਿਸਾਸ ਹੁੰਦਾ ਕਿ ਮੈਂ ਕੁਝ ਚੰਗਾ ਕੀਤਾ ਹੈ।
ਹਾਂ
ਜੋ ਵੀ ਇਨਸਾਨ ਅਗਰ ਇਹ ਸੋਚਦਾ ਕਿ ਹਾਂ ਮੈਂ ਕੁਝ ਨਹੀਂ ਕਰ ਪਾਉਂਦਾ, ਤਾਂ ਮੇਰੇ ਹਿਸਾਬ ਨਾਲ ਉਹ ਤੋਂ ਸਭ ਤੋਂ ਸੌਖਾ ਤੇ ਪਵਿੱਤਰ ਇਹ ਮਹਾਂਦਾਨ ਹੈ ਖੂਨਦਾਨ, ਜਿਹੜਾ ਕਈ ਵਾਰ ਅਸੀਂ ਕਹਿੰਦੇ ਹਾਂ ਕਿ ਅੱਜ ਕੱਲ੍ਹ ਜਿਵੇਂ ਔਰਗਨ ਡੋਨੇਟ, ਮਤਲਬ ਅੰਗਦਾਨ ਦਾ ਵੀ ਸਮਾਂ ਚੱਲ ਰਿਹਾ, ਪਰ ਉਹ ਕੋਈ ਵੀਰ ਭਰਾ ਨਹੀਂ ਕਰ ਸਕਦਾ, ਤਾਂ ਖੂਨਦਾਨ ਤਾਂ ਇੱਕ ਮੈਂ ਕਹਿੰਦਾ ਵੀ ਬਹੁਤ ਹੀ ਜ਼ਿਆਦਾ ਅਣਮੁੱਲਾ ਜੀਵਨ ਦਾਨ ਹੈ, ਜੋ ਕਿ ਇੱਕ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਸੀਂ ਦੇ ਵੀ ਸਕਦੇ ਹੋ ਔਰ ਬਹੁਤ ਜਲਦੀ ਉਹਨੂੰ ਕਵਰ ਵੀ ਕਰ ਸਕਦੇ ਹੋ।
ਜੀ, ਮਤਲਬ ਪੂਰੇ ਜਿੱਥੇ ਤੁਸੀਂ ਤੁਹਾਡਾ ਬਲੱਡ ਜਾਣਾ ਹੈ ਡੋਨੇਟ ਹੋ ਕੇ, ਪੂਰੇ ਪਰਿਵਾਰ ਨੂੰ ਖੁਸ਼ੀ ਮਿਲਣੀ, ਪੂਰਾ ਪਰਿਵਾਰ ਦੁਆਵਾਂ ਦਿੰਦਾ।
ਪੂਰੇ ਪਰਿਵਾਰ ਨੂੰ ਖੁਸ਼ੀ ਮਿਲਣੀ ਜੀ, ਔਰ ਖੁਦ ਨੂੰ ਵੀ ਅੰਦਰੂਨੀ ਸ਼ਾਂਤੀ ਮਿਲਦੀ ਹੈ ਜੀ ਕਿ ਮੈਂ ਕਿਤੇ ਨਾ ਕਿਤੇ ਕੁਛ ਤਾਂ ਚੰਗਾ ਕੀਤਾ ਹੈ ਜੀ।
ਔਰ ਵੈਸੇ ਇੱਕ ਗੱਲ ਇਹ ਵੀ ਕਹੀ ਜਾਂਦੀ ਨਾ ਸਰਦਾਰ ਸਾਹਿਬ ਕਿ ਕਹਿੰਦੇ ਕਿ ਤੁਸੀਂ ਇੱਕ ਰਾਹ ਸੱਚੇ ਪਾਸੇ ਚੱਲਦੇ ਆ ਤਾਂ ਪਰਮਾਤਮਾ ਸਾਥ ਦਿੰਦਾ, ਸੌ ਆਪ ਹੀ ਬਣ ਜਾਂਦੇ ਆ।
ਸੋ ਆਪਣੇ ਆਪ ਜੀ ਇਹ ਕੁਦਰਤ ਦਾ ਨਿਯਮ ਹੈ ਜੀ, ਜਦੋਂ ਵੀ ਅਸੀਂ ਕਿਸੇ ਕੰਮ ਨੂੰ ਆਪਣੀ ਸੱਚੀ ਨੀਅਤ ਤੇ ਇਮਾਨਦਾਰੀ ਨਾਲ ਕਰਦੇ ਹਾਂ, ਕੁਦਰਤ ਆਪਣੇ ਆਪ ਉਸ ਚੀਜ਼ ਵਾਸਤੇ ਰਾਹ ਬਣਾਉਣਾ ਸ਼ੁਰੂ ਕਰ ਦਿੰਦੀ ਹੈ।
ਜੀ। ਬਹੁਤ ਚੰਗੀ ਗੱਲ ਹੈ ਜੀ, ਬਹੁਤ ਨੇਕ ਉਪਰਾਲਾ ਤੇ ਨੇਕ ਥਾਟਸ ਨੇ ਆ ਸਨਮਾਨ ਕੀਤਾ ਜਾ ਰਿਹਾ ਜੀ, ਬਹੁਤ ਜ਼ਰੂਰੀ ਹੁੰਦਾ ਯਾਦਗਾਰ ਇੱਦਾਂ ਹੀ ਬਣਦੀ ਹੈ। ਵੀਰੇ, ਤੁਸੀਂ ਕੋਈ ਗੱਲ ਕਰਨੀ? ਚਲੋ, ਬਹੁਤ ਸ਼ੁਕਰੀਆ। ਹੁਣ ਮੈਂ ਲਾਸਟ 'ਚ ਹੀ ਗੱਲ ਬਸ ਕਰਨੀ ਹੈ ਸੁਖਵੀਰ ਸਿੰਘ ਸੁੱਖੀ ਹੋਣਾ ਨਾਲ, ਤਾਂ ਸੁੱਖੀ ਭਾਜੀ ਨਾਲ ਵੀ ਗੱਲਬਾਤ ਕਰਨੀ ਹੈ ਔਰ ਤੁਸੀਂ ਸਾਰੇ ਰਹੋ ਵੀ ਸੁਖੀ ਜੀ। ਸੁਖਵੀਰ ਭਾਜੀ,
ਧੰਨਵਾਦ ਜੀ ਸਾਰਿਆਂ ਦਾ, ਜਿੰਨੇ ਵੀ ਵੀਰ ਇੱਥੇ ਪਹੁੰਚੇ ਆ ਬਾਹਰਲੇ ਜ਼ਿਲ੍ਹਿਆਂ ਤੋਂ। ਪੰਜਾਬ taxi ਯੂਨੀਅਨ Nawanshahr ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਬਹੁਤ ਧੰਨਵਾਦ।
ਜੇ ਮੈਂ ਇਲੈਕਸ਼ਨ ਲੜੀ, ਇੱਕ ਗੱਡੀ ਤੁਹਾਡੀ ਨਾਲ ਲੜ ਦੇਣੀ ਆ।
ਜ਼ਰੂਰ ਜੀ, ਸੇਵਾ 'ਚ ਹਾਜ਼ਰ ਹਾਂ ਜੀ।
ਆ ਬੰਦੇ ਤੇ ਬੰਦਿਆਂ ਡਰ ਕੇ ਹੋਈ ਨਹੀਂ ਨੇੜੇ ਆਉਣਾ।
ਨਹੀਂ ਨਹੀਂ, ਹਾਜ਼ਰ ਹਾਂ ਜੀ, ਸੇਵਾ ਜਦ ਵੀ ਲਾਉਂਗੇ ਡਿਊਟੀ ਹਾਜ਼ਰ ਹਾਂ ਜੀ, ਹਾਜ਼ਰ ਹਾਂ ਜੀ।
ਇੱਕ ਨਹੀਂ, ਪੂਰੇ ਪੂਰੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੀਆਂ ਗੱਡੀਆਂ ਲੱਗੂ ਜੇ ਤੂੰ ਖੜਿਆ ਨਾ।
ਸ਼ੁਰੂਆਤ ਕਰੋ ਤੁਸੀਂ,
ਇਹ ਤੇਲ ਤੇਲ ਵੀ ਸਾਡੇ ਹੋਊਗਾ, ਤੇਲ ਵੀ ਸਾਡਾ ਹੋਊਗਾ, ਇਹ ਵੀ ਤੇਰੇ ਨਾਲ ਵਾਅਦਾ ਕਰਦਾ।
ਤੇਲ ਵੀ ਸਾਡਾ ਹੋਊਗਾ। ਹੋਰ
ਸਾ ਉਹ ਉਹ ਤਾਂ ਸੁਖਬੀਰ ਬਾਦਲ ਤੇ ਦਿੰਦੇ, ਸਾਰੇ ਹੀ ਸੁਖਬੀਰ ਆ। ਚਲੋ ਬਹੁਤ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਸਾਥੀਓ, ਰੂਹ ਖੁਸ਼ ਹੋ ਗਈ। ਜਾਂਦੇ ਜਾਂਦੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਤਸਵੀਰ ਦਿਖਾਣੀ ਹੈ। ਬੱਲੀ ਭਾਜੀ, ਤੁਸੀਂ ਬਹੁਤ ਮਸਕੂਲਰ ਸੀ, ਢਿੱਡ ਮੇਰੇ ਘਰੋਂ ਨਾ ਸਾਂਭੋ, ਜਦ ਦੇ ਢਿੱਡ ਫੜ ਕੇ ਖੜੇ ਆ। ਤਾਂ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦਾ ਬਹੁਤ ਨੇਕ ਉਪਰਾਲਾ, ਚੰਗਾ ਉਪਰਾਲਾ ਔਰ ਕਈ ਸਾਰਾ ਲੋਕਾਂ ਦੇ ਜੀਵਨ ਨੂੰ ਬਚਾਉਣ ਦਾ ਉਪਰਾਲਾ। ਅਠਾਰਾਂ ਹਜ਼ਾਰ ਤੋਂ ਵੱਧ ਤਾਂ ਕਹਿੰਦੇ ਕਿ ਅਸੀਂ ਯੂਨਿਟ ਜਦ ਡੋਨੇਟ ਕੀਤੇ ਸੀਗੇ ਤਾਂ ਖੱਟੜ ਸਾਹਿਬ ਨੇ ਇਹਨਾਂ ਨੂੰ ਸਨਮਾਨ ਕੀਤਾ ਸੀ। ਔਰ ਹੁਣ ਇੱਥੇ ਤੁਸੀਂ ਦੇਖੋ ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਤੋਹਫਾ ਹੈ ਤੇ ਜੋ ਇਹਨਾਂ ਨੇ ਉਪਰਾਲਾ ਕੀਤਾ ਇਹਦੀ ਸ਼ਲਾਘਾ ਬਣਦੀ ਹੈ, ਨਿਸ਼ਫਲ ਸੇਵਾ ਔਰ ਇਹ ਭਾਵਨਾ ਹੈ। ਤੇ ਬੇਨਤੀ ਇੰਨੀ ਹੈ ਕਿ ਅੱਜ ਜਿਨ੍ਹਾਂ ਵੀਰਾਂ ਦੇ ਬਾਂਹ ਤੇ ਸੂਈ ਲੱਗੀ ਆ, ਸੂਈ ਨੇ ਬਲੱਡ ਕੱਢਿਆ ਜ਼ਰੂਰ ਹੈ, ਲੇਕਿਨ ਜਦੋਂ ਬਲੱਡ ਕਿਸ ਦੇ ਚੜ੍ਹਨਾ, ਸੂਈ ਜਦੋਂ ਲੱਗਣੀ ਹੈ ਤਾਂ ਉਹ ਜੀਵਨ ਦਾਨ ਮਿਲਣਾ। ਉਹ ਜਦੋਂ ਰਗਾਂ 'ਚ ਜਾ ਕੇ ਖੂਨ ਦੌੜਨਾ, ਉਹ ਇਕੱਲਾ ਖੂਨ ਨਹੀਂ ਦੌੜਨਾ, ਜ਼ਿੰਦਗੀ ਮਿਲਣੀ ਹੈ। ਸੋ ਇਹਨਾਂ ਦੇ ਉਪਰਾਲੇ ਦੀ ਸ਼ਲਾਘਾ। ਮੈਂ ਬੇਨਤੀ ਕਰੂੰਗਾ ਸਾਰੇ ਪਰਿਵਾਰਕ ਜੀਆਂ ਨੂੰ ਜਿਹੜੇ ਦੇਖ ਰਹੇ ਆ ਕਿ ਜ਼ਰੂਰ ਕਮੈਂਟ ਕਰਨੇ ਆ ਔਰ ਇਹ ਸਾਰੇ ਚਿਹਰੇ ਪਹਿਚਾਣ ਲਓ, ਇਹ ਹਿਡਨ ਹੀਰੋਜ਼ ਨੇ, ਇਹ ਲੁਕੇ ਹੋਏ ਹੀਰੋ ਆ ਸਾਰੇ। ਵੈਸੇ ਵੀ ਕਰੋਨਾ ਹੋਵੇ, ਕਿਸਾਨੀ ਅੰਦੋਲਨ ਹੋਵੇ, ਇਹਨਾਂ ਨੇ ਆਪਣਾ ਯੋਗਦਾਨ ਪਾਇਆ। ਕਰੋਨਾ ਵੇਲੇ ਵੀ, ਕਿਸਾਨੀ ਅੰਦੋਲਨ ਵੇਲੇ ਵੀ, ਆ ਪਿੱਛੇ ਜੇ ਹੜ੍ਹਾਂ 'ਚ ਵੀ ਇਹਨਾਂ ਨੇ ਯੋਗਦਾਨ ਪਾਇਆ। ਔਰ ਜੇ ਕਿਤੇ ਕਿਸੇ ਦੀ taxi ਜਾਂ ਗੱਡੀ ਖਰਾਬ ਵੀ ਹੋ ਜਾਂਦੀ ਹੈ ਤਾਂ ਵੀ ਮੌਕੇ ਤੇ ਮਦਦ ਕਰਦੇ ਆ। ਤਾਂ ਇਹ ਸਾਰੇ ਸਾਡੇ ਹੀਰੋ ਨੇ ਔਰ ਇਹਨਾਂ ਨੂੰ ਜ਼ਰੂਰ ਤੁਸੀਂ ਸ਼ਲਾਘਾ ਭੇਜਣੀ ਹੈ। ਬਹੁਤ ਬਹੁਤ ਸ਼ੁਕਰੀਆ।